ਅੰਗਣਵਾੜੀ ਸੈਂਟਰ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਨਿੱਕੇ ਨਿੰਨੇ ਮੁੰਨੇ ਬੱਚੇ ਸਕੂਲਾਂ ਦੇ, ਜਿਵੇਂ ਸਕੂਲ ਬਣਾਇਆ ਹੁੰਦਾ ਅੰਗਣਵਾੜੀ ਸੈਂਟਰ ਦਾ, ਪੜ੍ਹਨ ਜਾਂਦੇ ਆ ਤੇ ਜਿੱਥੇ ਸਾਡੀਆਂ ਜਿਹੜੀਆਂ ਗਰਭਵਤੀ ਭੈਣਾਂ ਹੁੰਦੀਆਂ, ਉੱਥੇ ਜਾਣੀ ਕਿ ਜਿਹੜਾ ਉਹਨਾਂ ਲਈ ਖਾਣ ਵਾਲਾ ਸਮਾਨ ਆਉਂਦਾ, ਉਹ ਵੀ ਇੱਥੋਂ ਜਾਣੀ ਕਿ ਮਿਲਦਾ। ਅੱਜ ਪੂਰੀ ਜਾਣਕਾਰੀ ਲਵਾਂਗੇ। ਜਿਹੜਾ ਇੱਥੇ ਸੈਂਟਰ ਬਣਿਆ ਹੋਇਆ, ਐਡੀ ਉਹਦੀ ਹਾਲਤ ਖਸਤਾ ਹਾਲਤ ਹੈ, ਬਹੁਤ ਜ਼ਿਆਦਾ ਖਸਤਾ ਹਾਲਤ ਹੈ। ਕੁਝ ਖਾਣੇ ਦੀ ਵੀ ਗੱਲਬਾਤ ਕਰਾਂਗੇ, ਜਿਹੜੀ ਖਾਣਾ ਸਰਕਾਰ ਦੇ ਰਹੀ ਹੈ ਬੱਚਿਆਂ ਦੇ ਲਈ, ਜਿਹੜੀਆਂ ਗਰਭਵਤੀ ਸਾਡੀਆਂ ਭੈਣਾਂ ਉਹਨਾਂ ਲਈ ਦਿੱਤਾ ਜਾਂਦਾ, ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਜਾਣੀ ਕਿ ਅੰਦਰੋਂ ਜਾ ਕੇ ਪਹਿਲਾਂ ਤਾਂ ਮੈਂ ਤਸਵੀਰਾਂ ਵਿਖਾਵਾਂਗਾ, ਕੈਮਰਾਮੈਨ ਨੂੰ ਕਹਿਣਾ ਉਹਦੀਆਂ ਤਸਵੀਰਾਂ ਦਿਖਾ ਦਈਏ ਤੇ ਫਿਰ ਗੱਲਬਾਤ ਵੀ ਰੱਖਾਂਗੇ। ਸਾਡੇ ਨਾਲ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਨੰਨੇ ਮੁੰਨੇ ਬੱਚੇ ਆ ਸਾਡੇ ਜਿਹੜੇ ਬੈਠੇ ਆ ਸਕੂਲ ਦੇ ਵਿੱਚ, ਅੰਗਣਵਾੜੀ ਸੈਂਟਰ ਦੇ ਵਿੱਚ ਪੜ੍ਹਨ ਆਉਂਦੇ ਨੇ। ਇਹਨਾਂ ਦਾ ਮਾਂ-ਬਾਪ ਛੱਡ ਕੇ ਜਾਂਦਾ। ਨੰਨੇ ਮੁੰਨੇ ਬੱਚੇ ਆ ਜਿਨ੍ਹਾਂ ਨੇ ਸਾਡੇ ਗਾਂਹ ਜਾ ਕੇ ਬੜੇ ਬੜੇ ਅਫਸਰ, ਬੜੀਆਂ ਬੜੀਆਂ ਪੋਸਟਾਂ ਤੇ ਜਾਣਾ ਤੇ ਜਾਣੀ ਕਿ ਉਸ ਇਸ ਸੈਂਟਰ ਦੇ ਵਿੱਚ ਬਹਿੰਦੇ ਆ। ਵੇਖੋ ਸੈਂਟਰ ਦਾ ਹਾਲ, ਜਾਣੀ ਕਿ ਛੱਤ ਡਿੱਗੀ ਆ, ਲਿਓੜ ਤੋਂ ਡਿੱਗੀ ਜਾਂਦੇ ਆ। ਇਹ ਲਿਓੜ ਜੇ ਇੱਕ ਕਿਸੇ ਦੇ ਸਿਰ 'ਚ ਵੱਜੇ ਤੇ ਕਿਸੇ ਦੀ ਮੌਤ ਵੀ ਹੋ ਸਕਦੀ ਹੈ ਵੱਡੇ ਬੰਦੇ ਦੀ। ਇਹ ਤਾਂ ਚਲੋ ਨਿੱਕੇ ਨਿੱਕੇ ਨੰਨੇ ਮੁੰਨੇ ਬੱਚੇ ਆ ਸਾਡੇ। ਸੈਂਟਰ ਦਾ ਹਾਲ ਵਿਖਾਇਓ, ਮੈਂ ਕੈਮਰਾ ਮੈਨ ਨੂੰ ਕਹਿਣਾ ਤਸਵੀਰਾਂ ਨੇੜੇ ਆ ਕੇ ਦਿਖਾ ਦੇ ਮਾੜੀਆਂ ਜਿਹੀਆਂ। ਜੇ ਇੱਧਰ ਜੇ ਆਹ ਲਿਓੜ ਹੈ, ਇੱਧਰ ਲਿਓੜ ਨੂੰ ਜੇ ਮੈਂ ਇਸ ਨੂੰ ਹੱਥ ਵੀ ਲਾ ਦਾਂ ਤੇ ਸ਼ਾਇਦ ਇਹ ਥੱਲੇ ਵੀ ਡਿੱਗ ਪਏ। ਆ ਲਓ, ਇਹ ਆ ਲਓ, ਇਹ ਥੱਲੇ ਡਿੱਗੀ ਜਾਂਦਾ। ਇਹ ਕਿਸੇ ਸਿਰ 'ਚ ਵੱਜ ਸਕਦਾ, ਇਹ ਇਹ ਇਹਦੇ ਲਓ, ਇਹ ਸਿਰ 'ਚ ਵੱਜ ਸਕਦਾ। ਐਡਾ ਬੁਰਾ ਹਾਲ ਹੈ, ਜਾਣੀ ਕਿ ਨੰਨੇ ਮੁੰਨੇ ਬੱਚੇ ਸਾਡੇ ਜਿਹੜੇ ਇਹਦੇ ਥੱਲੇ ਵਿੱਚ ਬਹਿੰਦੇ ਨੇ। ਅੰਗਣਵਾੜੀ ਇਹ ਸੈਂਟਰ ਮੱਲਣ ਪਿੰਡ ਦਾ ਸੈਂਟਰ ਹੈ। ਇਸ ਤੋਂ ਬਾਅਦ ਇਹਦੀ ਗ੍ਰਾਂਟ ਆ ਜਾਂਦੀ ਆ। ਗ੍ਰਾਂਟ ਪਹਿਲੇ ਪਾਸੇ ਜਾਣੀ ਕਿ ਇਹਦਾ ਜਿਹੜਾ ਨਵਾਂ ਕਮਰਾ ਵੀ ਉਹਦੀ ਗ੍ਰਾਂਟ ਆ ਗਈ, ਨਵਾਂ ਕਮਰਾ ਬਣਾ ਕੇ ਦੇ ਦਿਓ ਇਹਨਾਂ ਬੱਚਿਆਂ ਲਈ, ਉਹਦੀ ਗ੍ਰਾਂਟ ਆਈ ਹੈ। ਉਧਰ ਵੀ ਚੱਲਦੇ ਆ, ਗੱਲਬਾਤ ਵੀ ਕਰਾਂਗੇ ਬਿੱਟੂ ਮੱਲਣ ਨਾਲ। ਬਿੱਟੂ ਜੀ, ਕਿਵੇਂ ਲੱਗਦਾ ਜਿਹੜੇ ਸਰਕਾਰ ਦੇ ਕੰਮਕਾਰਾਂ ਤੋਂ ਤੁਸੀਂ ਕਿਵੇਂ ਦੇਖ ਰਹੇ ਹੋ ਜਿਹੜੇ ਕੰਮਕਾਰ ਆ ਸਰਕਾਰ ਦੇ?
ਤੁਸੀਂ ਦੇਖੋ ਵੀ ਜਿਹੜਾ ਇਹ ਕਮਰਾ ਹੈ, ਕਿਸੇ ਵੀ ਟਾਈਮ ਹਾਦਸਾ ਹੋ ਸਕਦਾ ਨਾ, ਤੇ ਨਿੱਕੇ ਨਿੱਕੇ ਬੱਚੇ ਬਹਿੰਦੇ ਆ, ਖਲੇਪੜ ਤਾਂ ਡਿੱਗੀ ਜਾਂਦੇ ਆ। ਮੰਨ ਲਓ ਵੀ ਚਾਰ ਸਾਲ ਦਾ ਬੱਚਾ, ਤਿੰਨ ਸਾਲ ਦਾ, ਉਹਦੇ ਉੱਤੇ ਉਹ ਪੱਟਦੇ ਆ ਜਦੋਂ ਆਪਾਂ, ਉਹ ਖਲੇਪੜ ਡਿੱਗ ਪਏ ਤਾਂ ਬੱਚੇ ਦਾ ਬੱਚੇ ਦੇ ਮਾਜਨਾ ਕੀ ਹੈ? ਦੂਜੀ ਗੱਲ, ਇਹ ਅ, ਜਿਹੜਾ ਕਮਰਾ ਹੈ, ਇਹ ਉਹ ਪਿਛਲੇ ਪਾਸੇ ਇਹਦਾ ਪੈਰ ਆ ਉਹਦਾ।
ਆਪਾਂ ਅ, ਗੱਲਬਾਤ ਵੀ ਜਾਰੀ ਰੱਖਾਂਗੇ ਤੇ ਆਪਾਂ ਨਾਲ ਦੀ ਨਾਲ ਦਿਖਾਉਂਦੇ ਵੀ ਰਵਾਂਗੇ। ਜਿਹੜਾ ਇਹ ਕਹਿੰਦੇ ਆ ਵੀ ਇਹਨੂੰ ਦੋ ਹਜ਼ਾਰ ਜਾਣੀ ਕਿ ਵੀਹ ਦੀ ਗ੍ਰਾਂਟ ਆਈ ਹੋਈ ਹੈ ਇਹਦੀ।
ਇਹਦੀ ਵੀਹ ਦੀ ਗ੍ਰਾਂਟ ਆਈ ਹੈ ਤੇ ਇਹਨਾਂ ਨੇ ਆਪਦੇ ਉਹ ਬੋਰਡ ਲਾ ਚੁੱਕੇ ਨੇ, ਠੀਕ ਹੈ, ਬੋਰਡ ਤੇ ਉਹਦੀ ਗ੍ਰਾਂਟ ਆਈ ਹੋਈ ਹੈ ਤੇ ਫਿਰ ਮੁਕੰਮਲ ਕਿਉਂ ਨਹੀਂ ਹੋ ਰਿਹਾ? ਇਹ ਅਜੇ ਅੱਧ ਅੱਧ ਵਿਚਕਾਰ ਹੈ। ਇਹ ਫਿਰ ਇਹ ਉੱਦੇ ਹੋਊਗਾ ਜਿੱਦੇ ਕੋਈ ਕਿਸੇ ਦੀ ਜਾਨ ਚਲੀ ਗਈ, ਫਿਰ ਉਹਦੇ ਕਰਨਗੇ ਮੁਕੰਮਲ। ਇਹੀ ਹੈ ਫਿਰ ਸਾਰਾ ਉਵੇਂ ਵਿੱਚ ਅੱਧ ਵਿਚਾਲੇ ਲਮਕਦਾ ਫਿਰਦਾ ਹੈ। ਠੀਕ ਹੈ, ਇਸ ਕਰਕੇ ਅਸੀਂ ਇਹ ਸਰਕਾਰ ਨੂੰ ਆਖਦੇ ਆ ਵੀ ਇਹ ਜਲਦ ਤੋਂ ਜਲਦ ਕੀਤਾ ਜਾਵੇ। ਜੇ ਯਾਰ ਮੁੱਦੇ ਚੱਕਦੇ ਆ, ਫਿਰ ਇਹ ਗਲ ਪੈਂਦੇ ਆ, ਠੀਕ ਹੈ।
ਫਿਰ ਵਿਹਲੇ ਕਹਿੰਦੇ ਵਿਹਲੇ ਆਏ।
ਵੇ- ਵਿਹਲੇ ਐ। ਜਿਵੇਂ ਕੱਲ ਸਾਡੇ ਨਾਲ ਦੁਰਘਟਨਾ ਹੋਈ ਹੈ ਵੀ ਫਿਰ ਇਹ, ਅ, ਜਦੋਂ ਮੁੱਦੇ ਲੈ ਕੇ ਜਾਂਦੇ ਆ, ਫਿਰ ਅੱਗੋਂ ਅਗਲੇ ਨੂੰ ਕਹਿੰਦੇ ਆ ਤੁਸੀਂ ਕਿਹੜਾ ਸਾਨੂੰ ਜਿਤਾਤਾ। ਇੱਕ ਪਾਸੇ ਆਦੇ ਅਸੀਂ ਸੇਵਾ ਕਰਨ ਆਏ ਆ, ਫਿਰ ਜੇ ਇੱਕ ਪਾਸੇ ਤੁਸੀਂ ਸੇਵਾ ਕਰਨ ਆਏ ਆ, ਤੁਰੇ ਚੱਲੋ ਆਪਾਂ ਉਹ-
ਇੱਧਰ ਆਪਾਂ ਗੱਲਬਾਤ ਕਰਾਂਗੇ। ਉਦੋਂ ਦੋ ਹਜ਼ਾਰ ਵੀਹ ਦੇ ਜਾਣੀ ਕਿ ਇਹਦੀ ਗ੍ਰਾਂਟ ਆਈ ਬਿੱਟੂ ਜੀ, ਜਿਹੜੇ ਸਾਨੂੰ ਦੱਸਿਆ ਜਿਹਦੇ ਮੁਤਾਬਕ ਇਹ ਤਾਂ ਅਜੇ ਤਿਆਰ ਨਹੀਂ ਹੋਇਆ। ਉਦੋਂ ਬਾਅਦ ਇੱਕ ਸੈਂਟਰ ਜਾਣੀ ਕਿ ਇੱਧਰਲੇ ਪਾਸੇ ਦਾ ਨੀਂਹ ਪੱਥਰ ਰੱਖਤਾ, ਇਹਦੀ ਗ੍ਰਾਂਟ ਆ ਗਈ ਹੈ। ਪਹਿਲਾਂ ਉਹ ਤਿਆਰ ਨਹੀਂ ਹੋਇਆ, ਉਦੋਂ ਬਾਅਦ ਜਾਣੀ ਕਿ ਇਹਦੀ ਆ ਗਈ। ਅੰਦਰ ਆ ਜਾਓ, ਅੰਦਰ ਵਿੱਚ ਜਾ ਕੇ ਗੱਲ ਕਰ।
ਹੂੰ
ਇਹ ਬੈੱਡ ਲਿਆ, ਪਰ ਇੱਕ ਚੀਜ਼ ਹੈ, ਇਹ ਬੈੱਡ ਤਾਂ ਲਿਆ ਸਾਰਾ ਤੇ ਐਡਾ ਐਡਾ ਘਾਹ ਹੋਇਆ ਪਿਆ, ਨਾ ਇੱਧਰ ਤੇ ਨਾ ਉੱਧਰ, ਨਾ ਮਰਿਆਂ 'ਚ ਨਾ ਜਿਉਂਦਿਆਂ 'ਚ।
ਹਾਂ,
ਫਿਰ ਆਹ ਤਾਂ ਨਾ ਪੈਸਾ ਖਰਾਬ ਕਰੋ ਲੋਕਾਂ ਦਾ। ਇਹ ਪੈਸਾ ਕਿਹਦਾ ਹੈ? ਇਹ ਪੈਸਾ ਲੋਕਾਂ ਦਾ ਹੈ, ਟੈਕਸ ਭਰਦੇ ਹੈ ਲੋਕਾਂ ਦਾ, ਕਿਰਤੀ ਲੋਕਾਂ ਦਾ ਪੈਸਾ ਹੈ, ਕਿਸਾਨਾਂ ਮਜ਼ਦੂਰਾਂ ਦਾ ਪੈਸਾ ਹੈ ਇਹ।
ਟੈਕਸ
ਤੇ ਉਹ ਲੋਕਾਂ ਦਾ ਖੂਨ ਚੂਸ ਕੇ ਨਾ ਸਿੱਟੋ। ਆ ਇੱਟਾਂ ਐ ਖਰਾਬ ਹੋਈ ਜਾਂਦੀਆਂ, ਇਹ ਖਤਮ ਹੋਈ ਜਾਂਦਾ ਆ, ਨਾ ਉੱਧਰ ਤੇ ਨਾ ਉੱਧਰ।
ਬਿੱਟੂ ਬਿੱਟੂ ਜੀ, ਮੈਂ ਮੈਨੂੰ ਇੱਕ
ਇਹ ਤਾਂ ਨਾ ਕਰੋ, ਫਿਰ ਸ਼ੁਰੂ ਹੀ ਨਾ ਕਰੋ। ਤੇ ਗ੍ਰਾਂਟ ਆਈ ਪਈ ਹੈ, ਫਿਰ ਇਹਨੂੰ ਪ੍ਰੋਸੈਸ ਪੂਰਾ ਕਰੋ। ਕਿੱਧਰ ਗਿਆ ਸੈਕਟਰੀ, ਕਿੱਧਰ ਗਿਆ ਠੇਕੇਦਾਰ, ਕਿੱਧਰ ਗਿਆ ਐਸਟੀਓ, ਕਿੱਧਰ ਗਿਆ ਇਹਨਾਂ ਦਾ ਮਹਿਕਮਾ, ਕਿੱਧਰ ਗਏ ਇੱਥੋਂ ਦੇ ਸਿਸਟਮ ਵਾਲੇ ਜਿਹੜੇ ਚਲਾਉਂਦੇ ਆ? ਤੇ ਇਹਨੂੰ ਪੂਰਾ ਕਿਉਂ ਨਹੀਂ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਜਿੱਥੇ ਜਿੱਥੇ ਕੰਮ ਚੱਲਦਾ ਆ, ਤੁਸੀਂ ਆਪਦਾ ਕੰਮ ਪਤਾ ਵੀ ਆਹ ਪਿੰਡਾਂ 'ਚ ਚੱਲ ਰਿਹਾ ਹੈ, ਉਹਦੀਆਂ ਲਿਸਟਾਂ ਬਣਦੀਆਂ ਤੁਹਾਡੇ ਕੋਲੇ ਵੀ ਕੀ ਕੀ ਕੰਮ ਚੱਲ ਰਿਹਾ, ਕਿੱਥੇ ਕਿੱਥੇ ਚੱਲ ਰਿਹਾ, ਉੱਥੇ ਗੇੜਾ ਮਾਰੋ ਵੀ ਪਤਾ ਪੂਰਾ ਹੋ ਗਿਆ ਕਿ ਨਹੀਂ ਹੋ ਗਿਆ। ਫਿਰ ਹੋਇਆ ਨਹੀਂ ਤਾਂ ਕਿਉਂ ਨਹੀਂ ਹੋਇਆ, ਤੇ ਹੋ ਗਿਆ ਤਾਂ ਠੀਕ ਹੈ, ਤੇ ਜੇ ਅੱਧ ਵਿਚਾਲੇ ਪਿਆ ਤਾਂ ਉਹ ਕਿਉਂ ਪਿਆ, ਜਾਂ ਫੰਡ ਕਾਰਨ ਪਿਆ ਜਾਂ ਕਿਸੇ ਠੇਕੇਦਾਰ ਦੀ ਵਜ੍ਹਾ ਕਾਰਨ ਪਿਆ। ਯਾਰ ਆਹ ਤਾਂ ਹਾਲਾਤ ਪਏ ਆ।
ਇਹਨਾਂ ਅਫਸਰਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਅਫਸਰ ਆ, ਸਰਕਾਰ ਨੇ ਮੋਟੀਆਂ ਤਨਖਾਹਾਂ ਲੈਂਦੇ ਆ, ਉਹਨੂੰ ਕਾਹਦੀ ਖਾਤਰ ਰੱਖਿਆ? ਇਹਨਾਂ ਕੰਮਾਂ ਖਾਤਰ ਹੀ ਰੱਖਿਆ ਵੀ ਜਾ ਕੇ ਪਿੰਡਾਂ ਦੇ ਦੌਰੇ ਕਰੋ, ਪਿੰਡਾਂ ਦੇ ਵਿੱਚ ਵੇਖੋ ਪਿੰਡਾਂ ਦੀ ਸਥਿਤੀ ਕਿਹੋ ਜਿਹੀ ਆ, ਪਿੰਡਾਂ ਦੇ ਹਾਲ ਕਿਹੋ ਜਿਹੇ ਆ। ਇਹਦਾ ਠੇਕਾ ਹੋਇਆ, ਠੇਕੇਦਾਰ ਭੱਜ ਗਿਆ ਜਾਂ ਉਹਨੂੰ ਫੰਡ ਨਹੀਂ ਆਇਆ ਜਾਂ ਉਹਦੀ
ਅਵਤਾਰ ਬਾਈ, ਅਵਤਾਰ ਬਾਈ, ਕਿਹੜੇ ਕਿਹੜੇ ਅਫਸਰਾਂ ਤੇ ਅੰਨੀ ਪੀਂਦੀ ਹੈ, ਕੁੱਤੀ ਚੱਟਦੀ ਹੈ, ਕਿਹੜੇ ਅਫਸਰਾਂ ਦੀ ਗੱਲ ਕਰਦੇ ਹੋ? ਥਾਪਰ ਪ੍ਰੋਜੈਕਟ ਬਣਾਇਆ, ਸਾਰੇ ਪਿੰਡ ਨੂੰ ਸੂਲੀ ਟੰਗਤਾ। ਮੈਂ ਅੱਜ ਵੀ ਆਵਾਜ਼ ਚਕਾਈ ਆ ਵੀ ਪੱਟ ਦਿਓ। ਹੁਣ ਦੇ ਉਹਦੇ ਤੇ ਤੀਹ ਲੱਖ ਰੁਪਈਆ ਲੱਗਿਆ, ਉਹ ਪਤੰਦਰੋਂ ਤੀਹ ਲੱਖ ਹੁਣ ਨਜਾਇਜ਼ ਲਾਤਾ, ਪਿੰਡ ਨੂੰ ਫਾਹੇ ਟੰਗਿਆ ਪਿਆ, ਤੇ ਫਿਰ ਉਹ ਤੀਹ ਲੱਖ ਪਿੱਛੇ ਮੱਲਣ ਮਾਰਨਾ। ਪਿਛਲੇ ਦਿਨਾਂ ਦੇ ਵਿੱਚ ਉਹਦੇ ਵਿੱਚ ਆ ਕੇ ਇੱਕ ਮੁੰਡਾ ਮਰ ਗਿਆ, ਉਹਦੇ ਵਿੱਚ ਮਗਰ ਲੱਗ ਕੇ ਲੋਕ ਉਹ ਚੀਜ਼ ਦੇ ਮਗਰ ਲੱਗ ਕੇ ਇੱਕ ਮਹੀਨਾ ਮੈਂ ਪਿੱਛੇ ਲੱਗ ਕੇ ਉਹਦੇ ਤੇ ਜਾਲ ਪਵਾਇਆ, ਉਹ ਜਾਲ ਵੀ ਜੱਪ ਤੱਪ ਕਰਤੀ ਤੇ ਦੋ ਥਾਈਂ ਤਾਂ ਜਾਲ ਅਜੇ ਵੀ ਛੱਡ ਗਏ। ਬਸ ਇਹਨਾਂ ਨੂੰ ਐ ਹੋ ਗਿਆ ਵੀ ਬਿੱਟੂ ਨੂੰ ਟਿਕਾ ਲਓ, ਜਥੇਬੰਦੀ ਵਾਲਿਆਂ ਨੂੰ ਧਰਨਾ ਲਾ ਦੇਣਾ, ਉੱਤੇ ਜਾਲ ਪਾ ਗਏ। ਉਹਦੇ ਵਜ੍ਹਾ ਦੇ ਕਾਰਨ ਉਹ ਬੰਦੇ ਦੀ ਮੌਤ ਹੋ ਗਈ। ਲਿਫਾਫੇ ਵਿੱਚ ਪਏ ਨੇ, ਬੰਦ ਪਿਆ, ਛੱਪੜ ਦੀ ਜਗ੍ਹਾ ਰੁਕ ਗਈ, ਕੰਧ ਨਿਕਲੀ ਪਈ ਆ, ਬੁਰੇ ਦਿਹਾੜੇ ਵੈਂਕੇ ਦਿਹਾੜੇ, ਤੇ ਹੁਣ ਉਹ ਪੱਟਣ ਨੂੰ ਤਿਆਰ ਨਹੀਂ, ਕੰਮ ਇੱਧਰ ਲਮਕੀ ਜਾਂਦਾ।
ਜਦੋਂ ਮੈਂ ਜਦੋਂ ਅਸੀਂ ਇਹ ਵੀ ਇਹ ਗੱਲ ਕਹੀ ਸੀ ਵੀ ਜਦੋਂ ਪਿੰਡ ਦਾ ਮੰਗ ਹੀ ਨਹੀਂ ਕਰਦਾ, ਡਿਮਾਂਡ ਹੀ ਨਹੀਂ ਕਰਦਾ, ਤੁਸੀਂ ਬਣਾਇਆ ਕਿਉਂ? ਇਹਦੇ ਬੋਰਡ ਦੀ ਗੱਲ ਕਰ ਲਓ, ਦੂਜਾ ਵੇਖੋ ਜੀ, ਬੋਰਡ ਲਾਤਾ ਹਨਾ, ਬੋਰਡ ਲੱਗ ਹਾਂ
ਬੋਰਡ ਲੱਗਿਆ ਪਿਆ, ਬੋਰਡ ਲੱਗਦਾ ਨਹੀਂ, ਪੱਥਰ ਤਾਂ ਹੁਣ ਵੀ ਬੜੇ ਚੱਲ ਰੱਖੀ ਜਾ ਰਹੇ ਆ। ਕੀ ਉਹ ਪ੍ਰੋਸੈਸ ਪੂਰਾ ਹੋ ਜੂ ਬਾਈ?
ਆ ਦਿਖਾ ਦਿਓ, ਮੈਂ ਕੈਮਰਾ ਮੈਨੂੰ ਕਹਿਣਾ ਥੋੜਾ ਪੜ੍ਹਾ ਦਿਓ ਕੀ ਲਿਖਿਆ ਉੱਤੇ, ਜਾਣੀ ਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਪੰਜਾਬ ਸਰਕਾਰ, ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਮਾਨਯੋਗ ਲਾਲਜੀਤ ਸਿੰਘ ਜੀ ਭੁੱਲਰ ਕੈਬਨਿਟ ਮੰਤਰੀ ਪੰਜਾਬ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੀ ਰਹਿਨੁਮਾਈ ਹੇਠ ਪਿੰਡ ਮੱਲਣ ਵਿਖੇ ਅੰਗਣਵਾੜੀ ਸੈਂਟਰ ਦਾ ਨੀਂਹ ਪੱਥਰ ਮਾਨਯੋਗ ਸ੍ਰੀ Pritpal ji Sharma chairman market committee Gidderbaha ji ਨੇ ਆਪਣੇ ਜਾਣੀ ਕਿ ਹੱਥਾਂ ਦੇ ਨਾਲ ਇੱਕ ਬਾਰਾਂ ਦੋ ਹਜ਼ਾਰ ਤੇਈ ਨੂੰ ਰੱਖਤਾ ਜੀ। ਠੀਕ ਹੈ, ਨਾਂ ਦਾ ਬੜੇ ਰੱਖਤੇ, ਨਾਂ ਵੀ ਲਿਖਤੇ ਉੱਤੇ, ਜਾਣੀ ਕਿ ਵੀ ਕੰਪਲੀਟ ਕਰਤਾ ਹੁੰਦਾ, ਜਿਵੇਂ ਕੰਪਲੀਟ ਅਜੇ ਤੱਕ ਨਹੀਂ ਹੋਇਆ।
ਯਾਰ
ਦੋ ਹਜ਼ਾਰ ਤੇਈ ਦਾ, ਜਾਣੀ ਕਿ ਦੋ ਹਜ਼ਾਰ ਤੇਈ ਦੀ ਬਾਰਾਂ ਤਰੀਕ ਦਾ ਜਾਣੀ ਕਿ ਇਹ ਲੱਗਿਆ ਹੋਇਆ। ਕਿੰਨੇ ਮਹੀਨੇ ਹੋ ਗਏ ਜੇ ਗੱਲ ਕਰੀਏ ਅੱਜ, ਜਾਣੀ ਕਿ ਦਸ ਮਹੀਨੇ ਦਾ ਮੈਨੂੰ ਜਮਾਂ ਹੀ ਸਮਾਂ ਹੋ ਗਿਆ।
ਦਸ ਮਹੀਨੇ ਹੋ ਗਏ, ਇੱਕ ਸਾਲ ਇਹਨੂੰ ਵਿੱਢੇ ਨੂੰ ਹੋ ਗਿਆ। ਇੱਟਾਂ ਉਹ ਵੇਖ ਲਓ, ਇੱਟਾਂ ਰੁਲੀ ਜਾਂਦੀਆਂ ਨਹੀਂ।
ਇੱਧਰ ਕੈਮਰਾ ਮੈਨੂੰ ਕਿ ਤੁਸੀਂ ਦਿਖਾਇਓ ਜਿਹੜਾ ਆਹ ਲੋਹਾ ਆਹ ਲੋਹਾ ਵੇਖੋ, ਆਹ ਸਾਰਾ ਸਰਗਾ ਪਿਆ, ਸਾਰਾ ਪਾਈਪਾਂ ਪਈਆਂ, ਨਵੀਆਂ ਪਾਈਪਾਂ ਆ ਕੇ ਪਈਆਂ, ਜੰਗਾਲ ਪੈ ਗਈ।
ਪਈ ਜਾਂਦਾ ਇਸੇ ਤਰ੍ਹਾਂ ਇਹਨੂੰ ਪਾਵਾਂਗੇ। ਇਹਦੀ ਜਿਹੜੀ ਤੁਸੀਂ ਐਂ ਦੇਖੋ ਵੀ ਜਿਹੜਾ ਇਹ ਸਰੀਆ ਹੈ, ਇਹ ਬਾਹਰ ਪਿਆ, ਜੰਗਾਲ ਪੈ ਗਈ ਥੱਲਿਓਂ। ਜਦੋਂ ਤੁਸੀਂ ਇਹਦਾ ਲੈਂਟਰ ਪਾਉਂਗੇ, ਇਹਦੀ ਮਨਿਆਦ ਕਿੰਨਾ ਚਿਰ ਰਹੂਗੀ? ਤੁਸੀਂ ਆਪ ਅੱਧੀ ਮਨਿਆਦ ਇਹਦੀ ਘਟ ਜੂ। ਜਿੱਥੇ ਇਹਨੇ ਪੰਦਰਾਂ ਸਾਲ ਚੱਲਣਾ, ਉੱਥੇ ਦਸ ਸਾਲ ਰਹਿ ਜਾਊਗਾ। ਜਿੱਥੇ ਵੀਹ ਸਾਲ ਚੱਲਣਾ, ਉੱਥੇ ਪੰਦਰਾਂ ਸਾਲ ਦੇ ਵਿੱਚ ਰਹਿ ਜਾਊਗਾ। ਫਿਰ ਉਹ ਗੱਲ ਹੋ ਗਈ ਨਾ, ਅੰਨੀ ਪੀਂਦੀ ਆ ਕੁੱਤੀ ਚੱਟਦੀ ਆ, ਇੱਥੇ ਖਸਮ ਨਹੀਂ ਕਸਾਈ ਨਹੀਂ, ਕੋਈ ਬੋਲਦਾ ਨਹੀਂ। ਫਿਰ ਆਹ ਹਾਲਾਤਾਂ ਦੇ ਵਿੱਚ ਤੁਸੀਂ ਆਮ ਲੋਕਾਂ ਤੋਂ, ਆਮ ਸੱਥਾਂ ਤੋਂ, ਪਿੰਡਾਂ ਤੋਂ, ਗਲੀਆਂ ਚੋਂ ਇਹ ਸਰਕਾਰ ਸ਼ਹਿਰਾਂ ਤੋਂ ਚੱਲ ਰਹੀ ਹੈ ਕਿ ਇੱਕ ਸਿਸਟਮ, ਕੋਈ ਸਿਸਟਮ ਤਾਂ ਬਣਾਓ ਯਾਰ, ਕੋਈ ਉਹਦਾ ਆਪਦੇ ਕੰਮ ਦਾ ਟਾਰਗੇਟ ਬਣਾਓ, ਵੀ ਲਿਸਟਾਂ ਬਣਾਓ, ਸਾਡੇ ਕੰਮ ਕਿੱਥੇ ਕਿੱਥੇ ਚੱਲਦੇ ਆ, ਉਸ ਪ੍ਰੋਸੈਸ ਦੇ ਨਾਲ ਗਰਾਂਟਾਂ ਦਿਓ। ਜੇ ਨਹੀਂ ਪੂਰਾ ਹੁੰਦਾ ਤਾਂ ਉਹ ਚੀਜ਼ ਦਾ ਖੜਾ ਛੱਡ ਦਿਓ, ਨਾ ਰੱਖੋ ਨੀਂਹ ਪੱਥਰ। ਨੀਂਹ ਪੱਥਰ ਅਵਤਾਰ ਬਾਈ ਹੁਣ ਵੀ ਪਿੰਡ ਪਿੰਡ ਰੱਖੇ ਜਾ ਰਹੇ ਨੇ, ਪਰ ਸਾਨੂੰ ਪਤਾ ਹੈ, ਸਾਡਾ ਇਹਨਾਂ ਨਾਲ ਨਿੱਤ ਵਾਹ ਪੈਂਦਾ, ਸਾਡਾ ਤਜਰਬਾ ਹੈ ਵੀ ਇਹ ਇਕੱਲੇ ਨੀਂਹ ਪੱਥਰ ਰਹਿ ਜਾਣੇ ਆ। ਲੋਕਾਂ ਨੂੰ ਬੁੱਧੂ ਬਣਾਉਣਾ, ਜਿਮਨੀ ਚੋਣ ਆ ਗਈ, ਲੋਕਾਂ ਨੂੰ ਲੁੱਟ ਕੇ ਵੋਟਾਂ ਲੈ ਕੇ ਇੱਥੋਂ ਇਹਨਾਂ ਨੇ ਤਰਦੇ ਹੋਣਾ। ਹੁਣ ਜਿਹੜੀਆਂ ਅੱਜ ਸਾਡੇ ਪਿੰਡ ਦੀਆਂ ਸਮੱਸਿਆ ਆਈਆਂ, ਉਹ ਅੱਜ ਗਿਣ ਕੇ ਗਏ ਨੇ। ਤੁਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਵੀ ਇੱਥੇ ਹੀ ਆਉਣਾ ਤੇ ਇੱਥੇ ਹੀ ਮੈਂ ਤੁਹਾਨੂੰ ਸੱਦਣਾ। ਮੈਨੂੰ ਨਹੀਂ ਲੱਗਦਾ ਉਹ ਛੇਤੀ ਪੂਰੀ ਹੋ ਜਾਣਾ।
ਇਹਦੇ ਬਿੱਟੂ ਜੀ ਸੋਨੂੰ ਜਾਣ ਕੇ ਨਾ ਵਰਾਉਂਦੇ ਆ ਵੀ ਬਿੱਟੂ ਮੱਲਣ ਸਾਨੂੰ ਘੇਰਦਾ। ਪਿੰਡ ਵਿੱਚ ਜਦੋਂ ਅਸੀਂ ਆਉਂਦੇ ਆ, ਬਿੱਟੂ ਨੇ ਸਾਨੂੰ ਸਵਾਲ ਜਵਾਬ ਕਰਨੇ ਆ, ਬਿੱਟੂ ਸਾਨੂੰ ਘੇਰਦਾ। ਘੇਰਨ ਵਾਲਾ, ਸਵਾਲ ਜਵਾਬ ਕਰਨ ਵਾਲਾ ਵੀ ਕੋਈ ਬੰਦਾ ਹੁੰਦਾ, ਕੋਈ ਜਥੇਬੰਦੀ ਦੇ ਵਿੱਚ ਬੰਦਾ ਹੁੰਦਾ। ਹਰੇਕ ਬੰਦੇ ਨੂੰ ਸਵਾਲ ਜਵਾਬ ਵੀ ਨਹੀਂ ਆਉਂਦੇ, ਲੀਡਰਾਂ ਦੇ ਮੂਹਰੇ ਹਰੇਕ ਨੂੰ ਬੋਲਣਾ ਵੀ ਨਹੀਂ ਆਉਂਦਾ। ਉਹੀ ਬੰਦਾ ਬੋਲੂਗਾ, ਉਹੀ ਬੰਦਾ ਗੱਲਬਾਤ ਕਰੂਗਾ ਜਿਸ ਨੂੰ ਤਜਰਬਾ ਹੋਊਗਾ। ਇਹ ਜਥੇਬੰਦੀ ਦੇ ਵਿੱਚ ਬਹੁਤ ਜ਼ਿਆਦਾ ਪੁਰਾਣੇ ਨੇ, ਇਹਨਾਂ ਕੋਲੇ ਤਜਰਬਾ ਵੀ ਹੈ, ਐਕਸਪੀਰੀਅੰਸ ਵੀ ਹੈ। ਇਹ ਤਾਂ ਹੀ ਲੀਡਰਾਂ ਨੂੰ ਘੇਰਦੇ ਆ ਤੇ ਲੀਡਰਾਂ ਨੂੰ ਬੁਲਾਉਂਦੇ ਆ। ਬਿੱਟੂ ਜੀ, ਆ ਵੇਖੋ ਕੀ ਹਾਲ ਆ। ਕਹਿੰਦਾ ਮੈਨੂੰ ਕਹਿਣਾ ਤਸਵੀਰਾਂ ਵਿਖਾਇਓ। ਇਹ ਛੋਟੇ ਬੱਚੇ ਆ, ਟਾਇਲਟ ਜਿਹੜੇ ਸਕੂਲ ਦੇ ਬੱਚੇ ਇੱਧਰਲੇ ਪਾਸੇ ਆ, ਯਾਨੀ ਕਿ ਸਕੂਲ ਬਣਿਆ ਹੋਇਆ, ਟਾਇਲਟ ਵੇਖੋ ਬਣ ਗਿਆ ਸਕੂਲ ਦਾ, ਬੁਰਾ ਹਾਲ ਆ ਫਲੱਸ਼ ਦਾ। ਯਾਨੀ ਕਿ ਇੱਧਰਲੇ ਪਾਸੇ ਦਿਖਾ ਦਿਓ, ਕੋਈ ਟੂਟੀ ਨਹੀਂ, ਟੂਟੀ ਨਹੀਂ।
ਇਹ ਸਟੋਰ ਆ ਗਿਆ, ਇੱਥੇ ਆਏ ਨੇ, ਆਹ ਬੰਦ ਪਿਆ,
ਇੱਧਰ ਵੇਖੋ, ਯਾਨੀ ਕਿ ਇਹਨਾਂ ਇਹ ਬੰਦ ਪਿਆ। ਹਾਂ,
ਇਹਦਾ ਬੰਦ ਪਿਆ, ਖੁੱਲ ਨਹੀਂ ਰਿਹਾ। ਉਹ ਟੀਚਰਾਂ ਦਾ ਆ ਗਿਆ।
ਹਾਂ, ਨਹੀਂ ਬੱਚਿਆਂ ਖਾਤਰ ਕੋਈ ਕਿਹੜਾ ਫਿਰ?
ਹੁਣ ਉਧਰ ਆ ਜਾਓ, ਬੱਚਾ ਖਤਰਾ ਆ ਗਿਆ, ਬਸ ਇੰਨਾ ਕੀ ਹੈ। ਹੁਣ ਤੁਸੀਂ ਐਂ ਵੇਖੋ, ਇਹਦੀ ਟੂਟੀ ਚੱਲ ਨਹੀਂ ਰਹੀ।
ਹਾਂ, ਨਹੀਂ ਪਾਣੀ ਦਾ ਕਿਤੇ ਟੈਂਕੀ ਦਾ ਕਿਤੇ ਵੀ ਹੈ ਨਹੀਂ ਗੀ।
ਜੇ ਪਾਣੀ ਟੈਂਕ, ਜੇ ਟੂਟੀ ਹੋਊਗੀ ਤਾਂ ਟੈਂਕੀ ਹੋਊਗੀ, ਜਦੋਂ ਟੈਂਕੀ ਹੈ ਨਹੀਂ, ਟੂਟੀ ਕਿੱਥੇ ਹੈਗੀ?
ਹਾਂ, ਟੈਂਕੀ ਹੋਊਗੀ। ਨਹੀਂ ਆਪਾਂ ਗੱਲ ਕਰੀਏ ਇੱਥੇ ਜਿਹੜੇ ਇੱਥੇ ਇੰਚਾਰਜ ਆ ਵੀ ਉਹਨਾਂ ਨੇ ਲਿਖ ਕੇ ਨਹੀਂ ਇਹਦੀ ਪ੍ਰਪੋਜ਼ਲ ਭੇਜੀ ਜਾਂ ਕੀ ਗੱਲਬਾਤ ਹੈ?
ਤੁਸੀਂ ਨਹੀਂ, ਇੰਚਾਰਜ ਕੌਣ ਨਾ ਚਾਹੂਗਾ ਇੱਥੇ ਟੂਟੀਆਂ ਨਾ ਲੱਗਣ?
ਹਾਂ, ਨਹੀਂ ਆਪਾਂ ਪੁੱਛੀਏ ਤਾਂ ਸਹੀ ਵੀ ਲਿਖ ਕੇ ਭੇਜਣ।
ਠੀਕ ਨਹੀਂ, ਮੈਂ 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 ਨਹੀਂ ਚਾਹੁੰਦਾ ਵੀ ਕਿਸੇ ਨੂੰ ਟਾਰਗੇਟ ਕੀਤਾ ਜਾਵੇ। ਪਿਛਲੇ ਦਿਨੀ ਅੰਗਣਵਾੜੀ ਮਹਿਕਮੇ ਦੇ ਮੁਲਾਜ਼ਮ ਨੇ ਆਵਾਜ਼ ਚੱਕੀ ਵੀ ਖਾਣਾ ਖਾਣਾ ਗਲਤ ਆ ਰਿਹਾ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਅੱਜ ਵੀ ਅਸੀਂ ਉਹ ਸਾਹਮਣੇ ਨਹੀਂ ਲਿਆਂਦੀ ਮੈਡਮ, ਕਿਉਂਕਿ ਮੈਂ ਅਸੀਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਰੁਜ਼ਗਾਰ ਦੇ ਉੱਤੇ ਲੱਤ ਮਾਰੇ। ਇਹਨਾਂ ਨੇ ਆਪਦੀ ਗਲਤੀ ਨਹੀਂ ਮੰਨਣੀ, ਇਹਨਾਂ ਨੇ ਕਹਿਣਾ ਹੈ ਵੀ ਮੁਲਾਜ਼ਮ ਨੇ ਸਾਡੀ ਵੀਡੀਓ ਕਿਉਂ ਪਾਈ, ਕਿਉਂਕਿ ਸਾਡਾ ਤਾਂ ਸਿਸਟਮ ਆ, ਮੈਂ ਤਾਂ ਆਵਾਜ਼ ਚੱਕਣੀ ਹੈ। ਤੇ ਉਹ ਗੱਲ ਤੁਹਾਨੂੰ ਇੱਥੋਂ ਦੇ ਲੀਡਰ ਵੀ ਕਹਿ ਗਏ ਵੀ ਬਿੱਟੂ ਮੱਲਣ ਥਾਂ ਥਾਂ ਸਾਨੂੰ ਘੇਰ ਲੈਂਦਾ। ਹਾਸੇ 'ਚ ਕਹਿ ਗਏ, ਪਰ ਕਹਿ ਤਾਂ ਗਏ ਨਾ ਵੀ ਯਾਰ ਆਹ ਕੰਮ ਕਰਦੇ, ਨਹੀਂ ਤਾਂ ਬਿੱਟੂ ਨੇ ਘੇਰ ਲੈਣਾ। ਬਿੱਟੂ ਦਾ ਕੋਈ ਨਿੱਜੀ ਕੰਮ ਹੈ? ਕੱਲ ਮੈਂ ਮਾਨੀਅਮ ਮਾਨੀਏ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਕੋਲੇ ਗਿਆ। ਕੀ ਮੈਂ ਕੱਲ ਆਪਦਾ ਕੰਮ ਲੈ ਕੇ ਗਿਆ ਸੀ? ਕੋਈ ਮੈਂ ਆਪਦੇ ਬੱਚੇ ਨੂੰ ਨੌਕਰੀ ਤੇ ਲਵਾਉਣ ਗਿਆ, ਜਾਂ ਮੈਂ ਆਪਦੀ ਪਰਸਨਲੀ ਗਲੀ ਬਣਾਉਣ ਗਿਆ ਹੋਵਾਂ ਵੀ ਮੇਰੇ ਘਰ ਨੂੰ ਤੁਸੀਂ ਸੜਕ ਬਣਾ ਦਿਓ, ਜਾਂ ਮੈਂ ਕਹਿਣ ਗਿਆ ਹੋਵਾਂ ਮੇਰੀ ਬੇਟੀ ਨੂੰ ਤੁਸੀਂ ਨੌਕਰੀ ਦੇ ਦਿਓ, ਠੀਕ ਹੈ, ਫਿਰ ਤਾਂ ਮੈਂ ਮੰਨਿਆ। ਮੈਂ ਗਿਆ ਸੀ ਨਗਰ ਦਾ ਕੰਮ ਲੈ ਕੇ, ਲੋਕਾਂ ਦੇ ਮੁੱਦੇ ਲੈ ਕੇ। ਜੇ ਉੱਥੇ ਵੀ ਤੁਸੀਂ ਐਂ ਰੜਕਦਾ ਬਿੱਟੂ ਤੁਹਾਡੇ ਅੱਖਾਂ ਦੇ ਵਿੱਚ, ਜਿਵੇਂ ਆ ਮਤਲਬ ਕਿ ਅੱਖ ਦੇ ਵਿੱਚ ਆਪਾਂ ਰੋੜ ਪਾ ਦਿੰਨੇ ਆ ਨਾ, ਐਂ ਰੜਕਿਆ ਮੈਂ ਉਹਦੇ ਕੱਲ। ਨਾਲੇ ਮੈਂ ਕਿਹਾ ਹੀ ਬਾਈ, ਮੈਂ ਤਾਂ ਇੱਕ ਗੱਲ ਕਹੀ ਸੀ ਵੀ ਢਿੱਲੋਂ ਸਾਹਿਬ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ। ਆਹਦਾ ਵੀ ਠੀਕ ਹੈ, ਐਕਸੀਨ ਨੂੰ ਫੋਨ ਕੀਤਾ, ਸੌਰੀ ਜੇਈ ਨੂੰ ਫੋਨ ਕੀਤਾ। ਉਸ ਤੋਂ ਬਾਅਦ ਮੈਂ ਇੱਕ ਗੱਲ ਹੀ ਕਹੀ, ਮੈਂ ਕਿਹਾ ਵੀ ਜੇ ਤੁਸੀਂ ਆਹ ਕੋਡ ਕੱਢ ਦਿਓਗੇ ਸੜਕਾਂ ਦਾ, ਛੱਪੜਾਂ ਦਾ, ਸਾਡੇ ਸਕੂਲ ਦੀ ਕੰਧ ਹੈ ਨੇੜੇ ਬਦਬੂ ਮਾਰਦੀ ਹੈ, ਇਹ ਸਾਰਾ ਪ੍ਰੋਸੈਸ ਜੇ ਪੂਰਾ ਹੋ ਜੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਰਮਾਤਮਾ ਤੁਹਾਡੇ ਤੇ ਮਿਹਰ ਕਰੂਗਾ। ਮੈਂ ਮਾੜਾ ਕਰਤਾ ਦਵਾ ਦੇ ਕੇ ਬਾਈ, ਮੈਨੂੰ ਆਦਾ ਤੁਸੀਂ ਤਾਂ ਦੋ ਵਾਰਾਂ ਹਰਾਤਾ। ਮੈਂ ਇਹਦੇ ਤੇ ਸਪੈਸ਼ਲ ਤੁਹਾਨੂੰ ਮੈਂ ਬਾਈਟ ਦੇਊਂ ਜੋ ਮੇਰੇ ਕੁਛ ਹੋਇਆ। ਤੁਸੀਂ ਆਹ ਬਿੱਟ ਲਿਆ, ਮੈਂ ਵਿੱਚ ਗੱਲਾਂ ਲਿਆ ਵੀ ਇਹ ਤਾਂ ਆਹ ਬੋਲਦੇ ਆ। ਇੱਥੇ ਤੁਸੀਂ ਮੈਡਮ ਨੂੰ ਨਾਲ ਮੇਰੇ ਖੜੀ ਕਰ ਲਓ, ਇਹਨਾਂ ਨੇ ਉੱਤੇ ਕਾਰਵਾਈ ਕਰ ਦੇਣੀ ਵੀ ਤੂੰ ਵੀਡੀਓ ਕਿਉਂ ਪਈ, ਤੇਰੀ ਜ਼ਰੂਰਤ ਕਿਵੇਂ ਪਈ, ਉਹਦਾ ਰੁਜ਼ਗਾਰ ਠੱਪ ਕਰਤਾ। ਐ ਨਹੀਂ ਮੰਨਣਾ ਵੀ ਸਾਡਾ ਕੰਮ ਵਿੱਚ ਲਮਕੀ ਜਾਂਦਾ, ਗਲਤੀ ਸਾਡੀ ਹੈ, ਲੋਕਾਂ ਦਾ ਪੈਸਾ ਬਰਬਾਦ ਕਰੀ ਜਾਂਦੇ ਆ।
ਤੇ ਇੱਕ
ਸਰਕਾਰ ਤੁਹਾਡੀ ਆ, ਲੋਕ ਤੁਹਾਨੂੰ ਸਵਾਲ ਪੁੱਛਣਗੇ ਬਾਈ।
ਪੁੱਛਣਗੇ। ਆਪਾਂ ਜੋ ਅੰਦਰ ਖਾਣਾ ਹੁੰਦਾ ਨਾ ਅੰਗਣਵਾੜੀ ਸੈਂਟਰ ਦੇ ਵਿੱਚ, ਆਪਾਂ ਉਹਦੇ ਵੀ ਦਿਖਾਈਏ ਇੱਕ ਵਾਰੀ। ਆਪਾਂ ਕਹਿੰਦੇ ਆ ਵੀ ਜਿਹੜਾ ਇਹ ਕੈਮਰਾ ਮੈਨੂੰ ਕਹਿੰਦਾ ਨਾ ਥੋੜਾ ਕਲੋਜ਼ ਕਰਕੇ ਦਿਖਾ ਦੇ ਇੱਕ ਵਾਰੀ ਮਾੜਾ ਜਿਹਾ।
ਬਾਹਰ ਲੈ ਚੱਲਦੇ ਆ, ਬਾਹਰ ਲੈ ਚੱਲਦੇ ਆ, ਇੱਥੇ ਆ।
ਇੱਥੇ ਚਾਨਣਾ ਇੱਥੇ ਹੀ ਕਰ ਲਓ ਬਿੱਟੂ ਜੀ। ਨਹੀਂ ਨਹੀਂ, ਇੱਥੇ ਆਪਾਂ ਸਟੂਲ ਇੱਥੇ ਕਰ ਲੈਣੇ, ਕੋਈ ਗੱਲ ਨਹੀਂ। ਉੱਧਰ ਹਨੇਰਾ ਪੈਂਦਾ ਤਾਂ ਕਰਕੇ ਜਾਣੀ ਕਿ ਫੋਟੋ ਸਾਫ਼ ਨਹੀਂ ਆਉਂਦੀ ਸੀ। ਇਹ ਪੰਜੀਰੀ ਦਾ ਜਾਣੀ ਕਿ ਅੱਗੇ ਵੀ ਮਸਲਾ ਚੱਲਿਆ, ਕਾਫੀ ਵੀਡੀਓ ਪਈਆਂ। ਜਿਹੜੀ ਇਹ ਪੰਜੀਰੀ ਨੇ ਬਿੱਟੂ, ਪਹਿਲਾਂ ਬਾਈ ਦੇਸੀ ਘਿਓ ਦੇ ਵਿੱਚ ਵੇਰਕਾ ਕੰਪਨੀ ਵੱਲੋਂ ਜਾਣੀ ਕਿ ਆਉਂਦੀ ਹੁੰਦੀ ਸੀ ਬਣੀ, ਹੁਣ ਇਹਨਾਂ ਨੇ ਰਿਫਾਈਂਡ ਦੇ ਵਿੱਚ ਬਣਾਤੀ ਆ। ਇਹਨੂੰ ਬੱਚੇ ਖਾਣ ਕਿੱਥੋਂ? ਜਿਹੜੇ ਗਰਭਵਤੀ ਸਾਡੀਆਂ ਜਿਹੜੀਆਂ ਭੈਣਾਂ ਆਉਂਦੀਆਂ ਉਹਨਾਂ ਨੂੰ ਮਿਲਦੀ ਹੁੰਦੀ ਸੀ, ਉਹ ਚਾਅ ਨਾਲ ਖਾਂਦੀਆਂ ਸੀ, ਘਰੇ ਬੱਚੇ ਵੀ ਚਾਅ ਨਾਲ ਖਾਂਦੇ ਸੀ।
ਅੱਗੇ ਉਹ ਵੀ ਖਾਂਦੇ।
ਹੁਣ ਕਹਿੰਦੇ ਜੇ ਇਹ ਪੰਜੀਰੀ ਕੋਈ ਖਾਂਦਾ ਤੇ ਇਹ ਤਾਲਗੇ ਨੂੰ ਲੱਗ ਜਾਂਦੀ ਆ, ਇਹ ਖਾਣ ਦੇ ਲਾਇਕ। ਆਹ ਡਲੀਆਂ ਵੇਖੋ।
ਮੈਂ ਤੁਹਾਨੂੰ ਆਦਾ ਰਿਫਾਈਂਡ ਚ ਬਣੀਆਂ ਬਾਈ, ਕਿੱਥੇ ਦੇਸੀ ਘਿਓ ਤੇ ਕਿੱਥੇ ਦੂਜਾ ਘਿਓ ਹਨਾ
ਨਹੀਂ ਨਹੀਂ, ਹੁਣ ਹੁਣ ਉਹਦੇ ਵਿੱਚ ਬਣੀਆਂ ਹੋਈਆਂ। ਫਿਰ ਆਹ ਮੁਰਮਰੇ ਆ। ਤੇ ਹੁਣੀ ਗੱਲ ਕਰ ਰਿਹਾ ਸੀ ਕੋਈ ਵੀਰ ਸਾਡਾ, ਕਹਿੰਦਾ ਜੇ ਅਸੀਂ ਘਰੇ ਲੈ ਜਾਈਏ ਤੇ ਸਾਡੇ ਤਾਂ ਪਸ਼ੂ ਬਿਮਾਰ ਹੋ ਜਾਣਗੇ ਤੇ ਕੁੱਕੜ ਬਿਮਾਰ ਹੋ ਗਏ, ਕੁੱਕੜਾਂ ਖਾਤਰ ਲੈ ਗਿਆ ਸੀ, ਕਹਿੰਦੇ ਕੁੱਕੜ ਵੀ ਨਹੀਂ ਖਾਂਦੇ।
ਹੁੰਦੇ ਆ ਬਾਈ, ਬੰਦੇ ਤਾਂ ਕੀ ਖਾਣੇ ਆ। ਬਿਲਕੁਲ।
ਇੱਕ ਵਾਰੀ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦਿਓ। ਜਿਹੜਾ ਇਹ ਰਾਸ਼ਨ ਹੈ ਇਹ ਆਇਆ ਪਿਆ, ਕਾਫੀ ਜਾਣੀ ਕਿ ਦਿਨ ਹੋ ਗਏ ਰਾਸ਼ਨ ਆਏ ਨੂੰ। ਇਹ ਜਿਹੜੇ ਲੈਣ ਵਾਲੀਆਂ ਸਾਡੀਆਂ ਭੈਣਾਂ ਉਹ ਆਉਂਦੀਆਂ ਨਹੀਂ ਲੈਣ, ਉਹ ਕਹਿੰਦੀਆਂ ਅਸੀਂ ਨਹੀਂ ਆਉਣਾ, ਅਸੀਂ ਆਪਦੇ ਬੱਚੇ ਬਿਮਾਰ ਕਰ ਰਹੇ ਹਾਂ, ਅਸੀਂ ਆਪਦੇ ਕੁੱਕੜਾਂ ਨੂੰ ਪਾ ਕੇ ਜਾਨਵਰ ਬਿਮਾਰ ਕਰਨੇ ਆ। ਜਾਣੀ ਕਿ ਇੱਧਰ ਇਹ 'ਚ ਵੀ ਜਾਣੀ ਕਿ ਕਾਫੀ ਸਮਾਨ ਆ ਜਿਹੜਾ ਭਰਿਆ ਪਿਆ, ਪਰ ਲੈਣ ਨਹੀਂ ਕੋਈ ਆਉਂਦਾ। ਕਿਉਂ? ਕਿ ਮਾੜਾ ਹੈ, ਖਾਣ ਯੋਗ ਨਹੀਂ ਗਾ, ਖਾਣ ਵਾਲਾ ਨਹੀਂ ਗਾ। ਅੱਲਾ ਕਹਿੰਦਾ ਅਸੀਂ ਬਿਮਾਰ ਹੋ ਜਾਵਾਂਗੇ। ਜੇਕਰ ਇਹ ਸਵਾਦ ਹੁੰਦਾ, ਵਧੀਆ ਹੁੰਦਾ, ਸਰਕਾਰੋਂ ਮਿਲੇ ਤੇਲ ਤੇ ਕਹਿੰਦਾ ਜੁੱਤੀ 'ਚ ਪਾ ਲਈਏ ਜੀ।
ਆ ਬੱਚੇ ਉਹ ਖਾ ਰਹੇ ਆ, ਬੱਚੇ ਉਹ ਖਾ ਰਹੇ ਆ, ਦਿਖਾਓ ਅਵਤਾਰ ਬਾਈ, ਬੱਚੇ ਆ ਖਾ ਰਹੇ ਆ।
ਦਿਖਾਇਓ ਕਾਹਨੂੰ।
ਇਹਨਾਂ ਨੂੰ ਆ ਮਾਸੂਮਾਂ ਨੂੰ ਕੀ ਪਤਾ ਯਾਰ, ਇਹਨਾਂ ਨੂੰ ਤਾਂ ਕੋਈ ਪਤਾ ਨਹੀਂ ਬਾਈ ਯਾਰ। ਦੇਖੋ ਤੁਸੀਂ ਕੈਮਰਾ ਲਾਓ ਤੇ ਇਹਨਾਂ ਨੂੰ ਤਾਂ ਕੁਛ ਮਰਜ਼ੀ ਖਵਾ ਦੇ ਯਾਰ, ਕਮ ਸੇ ਕਮ ਇਹਨਾਂ ਦੇ ਮੂੰਹ ਨੂੰ ਦੇਖ ਲਓ। ਉਹ ਪਤੰਦਰੋ, ਆਹ ਪੈਸਾ ਜ਼ਹਿਰ ਹੈ, ਜਿਹੜਾ ਤੁਸੀਂ ਦੇਸੀ ਘਿਓ ਤੋਂ ਰਿਫਾਈਂਡ ਤੇ ਆ ਗਏ, ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ, ਤੁਸੀਂ ਸਹੀ ਖਾਣਾ ਦਿਓ। ਆ ਆ ਨੰਨੇ ਮੁੰਨੇ ਬੱਚੇ ਆ ਨਿੱਕੇ ਨਿੱਕੇ, ਇਹਨਾਂ ਨੂੰ ਤਾਂ ਮਾਸੂਮਾਂ ਨੂੰ ਕੁਛ ਮਰਜ਼ੀ ਦੇ ਦੇ ਯਾਰ, ਤੇ ਆ ਖਾਈ ਜਾਂਦੇ ਆ। ਆ ਜ਼ਹਿਰ ਤੁਸੀਂ ਜੇ ਆਏ ਖਾਣੇ ਦੇ ਵਿੱਚ ਮਿਲਾਵਟ ਭੇਜੋਗੇ, ਭੁਗਤੋਗੇ ਕਿੱਥੇ ਭਗਵਾਨ ਸਾਹਿਬ, ਤੁਸੀਂ ਕਿੱਥੇ ਭਰੋਗੇ? ਪੀੜ੍ਹੀਆਂ ਤੱਕ ਨਹੀਂ ਭਰਿਆ ਜਾਣਾ ਇਹੋ ਜਿਹਾ ਕੁਛ ਜਿਹੜਾ ਤੁਸੀਂ ਇੱਥੇ ਖਿਲਵਾੜ ਕਰ ਰਹੇ ਆ ਤੁਸੀਂ ਪੰਜਾਬ ਦੇ ਲੋਕਾਂ ਨਾਲ। ਤੁਸੀਂ ਇਹੋ ਜਿਹਾ ਖਾਣਾ ਦੇ ਕੇ ਤੇ ਆ ਮਾਸੂਮ ਬੱਚਿਆਂ ਦੇ ਨਾਲ, ਇਹ ਪੈਸਾ ਤਾਂ ਜ਼ਹਿਰ ਹੈ ਯਾਰ, ਇਹ ਤਾਂ ਜ਼ਹਿਰ ਹੈ। ਠੀਕ ਹੈ ਯਾਰ, ਮੰਨ ਲਿਆ ਕੋਈ ਸਿਸਟਮ ਦੇ ਵਿੱਚ ਬਹੱਤਰ ਸਾਲ ਹੋ ਗਏ ਲੁੱਟਦੇ ਆਏ, ਅਸੀਂ ਕੋਈ ਕਿਸੇ ਦੀ ਧਿਰ ਬਣ ਕੇ ਨਹੀਂ ਖੜੇ, ਪਰ ਐਡਾ ਵੱਡਾ ਦਾਅ ਤੇ ਲਾ ਕੇ ਪੰਜ ਪੰਜ ਤਿੰਨ ਤਿੰਨ ਸਾਲ ਦੇ ਬੱਚਿਆਂ ਨੂੰ ਦਾਅ ਤੇ ਲਾ ਕੇ, ਅੱਗੇ ਗਰਭਵਤੀ ਭੈਣਾਂ ਤੁਸੀਂ ਆਦੇ ਸੀ ਵੀ ਖਾਂਦੀਆਂ ਸੀ, ਆਹ ਤਾਂ ਵਿਚਾਰੇ ਮਾਸੂਮ ਆ, ਤੇ ਜਿਹੜੇ ਢਿੱਡਾਂ ਦੇ ਵਿੱਚ ਬੱਚੇ ਪਾਲਦੀਆਂ, ਜਿਹੜੇ ਗਰੀਬਾਂ ਦੇ ਘਰਾਂ 'ਚ ਜਾ ਵੜਦੀਆਂ ਸੀ, ਪੰਜੀਰੀਆਂ ਉਹਨਾਂ ਨੂੰ ਦੇ ਦਿੰਦੇ ਸੀ, ਉਹ ਆਪਦਾ ਟਾਈਮ ਪਾਸ ਕਰ ਲੈਂਦੀਆਂ ਸੀ। ਉਹਨਾਂ ਦੇ ਢਿੱਡਾਂ ਦੇ ਵਿੱਚ ਜਿਹੜਾ ਮਾਸੂਮ ਪਲ ਰਿਹਾ, ਉਹਨਾਂ ਨੂੰ ਵੀ ਉਹਨੂੰ ਵੀ ਜ਼ਹਿਰ ਜਾ ਜਾ ਰਿਹਾ। ਜੇ ਉਹ ਖਾਣਾ ਖਾ ਕੇ ਉਹ ਜਨਮ ਲਊਗਾ, ਤੁਸੀਂ ਇਹਦੇ ਮੱਲ ਢਾ ਦੂਗਾ। ਤਾਂ ਹੀ ਤਾਂ ਸਾਡੀ ਪੰਜਾਬ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ, ਕਾਈ ਸਿਸਟਮ ਦਾ ਘਾਣ ਹੋ ਰਿਹਾ। ਇਸ ਕਰਕੇ ਅਵਤਾਰ ਬਾਈ, ਇਹ ਛੋਟੀਆਂ ਮੋਟੀਆਂ ਗੱਲਾਂ ਨਹੀਂ ਐ, ਇਹ ਹਰ ਇੱਕ ਬੰਦੇ ਨੂੰ ਆਵਾਜ਼ ਚੱਕਣੀ ਪਊਗੀ। ਜਿਹੜਾ ਆਵਾਜ਼ ਚੱਕਦਾ ਉਹਨੂੰ ਜੇਲ੍ਹ 'ਚ ਤੁੰਨ ਦਿੰਦੇ ਆ। ਜੇ ਤਾਂ ਕੋਈ ਜਥੇਬੰਦੀ ਦਾ ਨੁਮਾਇੰਦਾ ਤਾਂ ਕੀ ਕਹਿਣਾ? ਨਹੀਂ, ਮੈਨੂੰ ਨਹੀਂ ਲੱਗਦਾ ਜਥੇਬੰਦੀ ਤੋਂ ਪਾਸੇ ਹੋ ਕੇ ਕੋਈ ਆਵਾਜ਼ ਚੱਕ ਲੂਗਾ। ਐਂ ਰੜਕਦੇ ਆ, ਦਬਾਇਆ ਜਾਂਦਾ।
ਦਬਾਇਆ ਜਾਂਦਾ ਹਰੇਕ ਬੰਦੇ ਨੂੰ,
ਹੋਰ ਮੇਰਾ ਹਯਾ ਕਿਉਂ ਲਾਇਆ ਮੇਰਾ? ਊਂ ਊਂ ਤਾਂ ਜਥੇਬੰਦੀ ਕਰਕੇ ਕੁਝ ਕਰ ਨਹੀਂ ਸਕਦੇ ਵੀ ਜਥੇਬੰਦੀ ਹੈ ਪਿੱਛੇ, ਊਂ ਊਂ ਰੜਕਦੇ ਆ, ਊਂ ਆਪਦਾ ਭੜਾਸ ਕੱਢ ਲੈਂਦੇ ਆ, ਹੱਸ ਕੇ ਕੱਢ ਲਏ ਭਾਵੇਂ ਗੁੱਸੇ 'ਚ ਕੱਢ ਲੈਣ। ਹੁਣ ਮਾਲਵਿੰਦਰ ਮਾਲੀ ਨਾਲ ਕੀ ਹੋਇਆ?
ਭਰਾ
ਕੀ ਕੀ ਕਰਤਾ ਮਾੜਾ ਉਹਨੇ? ਲੋਕਾਂ ਦੀ ਆਵਾਜ਼ ਚੱਕਦੇ, ਚੱਕ ਕੇ ਜੇਲ੍ਹ 'ਚ ਠੋਕਤਾ ਪਰਚਾ ਦੇ ਕੇ। ਕੀ
ਜੇ ਕੋਈ ਆਵਾਜ਼ ਉਠਾਉਂਦਾ ਤਾਂ ਉਹਨੂੰ ਜਾਣੀ ਕਿ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ।
ਬਿਲਕੁਲ ਬਿਲਕੁਲ।
ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਸਰਕਾਰੋਂ ਤੇਲ ਮਿਲੇ ਤੇ ਜੁੱਤੀ 'ਚ ਪਾ ਲਈਏ, ਮੁਫਤ ਮਿਲੇ ਚੀਜ਼ ਕਹਿੰਦੇ ਕੋਈ ਨਹੀਂ ਛੱਡਦਾ, ਪਰ ਵਰਤਣ ਵਾਲੀ ਤਾਂ ਹੋਵੇ ਨਾ। ਲੋਕ ਇਹਨਾਂ ਨੂੰ ਲਿਜਾਣ ਨੂੰ ਤਿਆਰ ਹੀ ਨਹੀਂ। ਇਹ ਵੇਖੋ ਸਰਕਾਰ ਦਾ ਕਿੰਨਾ ਪੈਸਾ ਲੱਗਿਆ, ਕੋਈ ਲਿਜਾਣ ਨੂੰ ਰਾਸ਼ਨ ਆਇਆ, ਕਿੰਨੇ ਦਿਨਾਂ ਦਾ ਆਇਆ ਪਿਆ। ਸਾਡੀ ਭੈਣ ਦੱਸ ਰਹੀ ਸੀ ਕਿ ਕੋਈ ਲੈਣ ਹੀ ਨਹੀਂ ਆ ਰਿਹਾ। ਅਸੀਂ ਸੁਨੇਹੇ ਭੇਜ ਰਹੇ ਹਾਂ ਘਰਾਂ ਦੇ ਵਿੱਚ ਵੀ ਆ ਕੇ ਰਾਸ਼ਨ ਆਇਆ, ਪੰਜੀਰੀ ਆਈ ਆ, ਦਲੀਆ ਆਇਆ, ਕੁਰਕੁਰੇ ਆਏ ਆ, ਤੇ ਤੁਸੀਂ ਲੈ ਜਾਓ। ਖਾਣ ਵਾਲੇ ਲੈ ਕੇ ਕੀ ਕਰਨਾ?
ਇੱਕ ਮਿੰਟ ਬਾਈ, ਤੁਸੀਂ ਚਾਨਣੇ ਲਿਆਇਓ,
ਦਿਖਾ ਦਿਓ ਇਧਰ ਕੈਮਰਾ ਮੈਨੂੰ ਕਹਿੰਦਾ ਮਾੜਾ ਜਿਹਾ।
ਤੁਸੀਂ ਚਾਨਣੇ ਲਿਆਓ। ਤੁਸੀਂ ਆਹ ਦੇਖੋ, ਤੁਸੀਂ ਆਹ ਡਲੀ ਹੈ ਜਿਹੜੀ ਅਵਤਾਰ ਬਾਈ, ਜਿਹੜੀ ਆਹ ਡਲੀ ਆਹ ਡਲੀ ਹੁਣ ਤੁਸੀਂ ਐ ਐ ਵੇਖੋ ਕਾਹਦੀ ਹੈ।
ਇਹ ਕਾਹਦੀ ਇਹ ਕਾਹਦੀ ਡਲੀ ਹੈ? ਇਸ ਦੀ ਨਹੀਂ ਹੈ।
ਜਿਹੜਾ ਮਾਸੂਮ ਆ ਉਹਨੇ ਤਾਂ ਖਾ ਲੈਣੀ ਹੈ ਨਾ, ਉਹਨੂੰ ਤਾਂ ਪਤਾ ਨਹੀਂ। ਜੇ ਦੇਸੀ ਘਿਓ ਦੀ ਹੋਵੇ ਤਾਂ ਮਲਾਈ ਵਰਗਾ ਹੁੰਦਾ, ਉਹਨੂੰ ਤਾਂ ਤੁਸੀਂ ਹੱਥ ਫੇਰੋ ਫਟਾਫਟ, ਉਹਨੇ ਤਾਂ ਖੁਰ ਜਾਣਾ।
ਹਾਂ, ਹੂੰ, ਇਹਨੂੰ ਭੰਨ ਕੇ ਵੇਖੋ।
ਆ ਆ ਆ ਜਿਹੜੀ ਲੈ ਮੈਥੋਂ ਨਹੀਂ ਫੁੱਟ ਰਹੀ, ਤੇ ਅੰਦਰ ਜਾ ਕੇ ਕੀ ਕਰੂ? ਇੰਨਾ ਇੰਨਾ ਜ਼ੋਰ ਨਾਲ ਫੁੱਟਣੀ ਪੈਂਦੀ ਹੈ।
ਹੂੰ
ਤੇ ਜਿਹੜੀ ਅੰਦਰ ਜਦੋਂ ਪੇਟ ਦੇ ਵਿੱਚ ਜਾ ਵੜੀ, ਗਲਜੂ ਨਾੜਾਂ ਦੇ ਵਿੱਚ ਜਾ ਕੇ ਖੁੱਬੂਗਾ, ਨਾੜਾਂ ਬੰਦ ਹੀ ਹੋਣਗੀਆਂ ਤੇ ਬਿਮਾਰੀ ਕਿੱਥੋਂ ਪੈਦਾ ਹੁੰਦੀ ਹੈ?
ਹੂੰ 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 ਇੱਥੇ ਹੁੰਦੀ ਹੈ।
ਵੀ ਵੀ ਤੁਸੀਂ ਤੁਸੀਂ ਇਹੋ ਜਿਹਾ ਪੈਸਾ ਕਮਾ ਕੇ, ਤੁਸੀਂ ਇਹੋ ਜਿਹਾ ਪੈਸਾ ਲੈ ਕੇ ਕਿੱਥੇ ਭੁਗਤੋਗੇ?
ਤੇ ਨਾ ਹੀ ਦੇਣ। ਲੋਕ ਕਿਹੜਾ ਡਿਮਾਂਡ ਕਰ ਰਹੇ ਵੀ ਸਾਨੂੰ ਦੇ ਦਿਓ।
ਨਾ ਦੇਣ, ਨਾ ਦੇਣ, ਨਾ ਦੇਣ, ਨਾ ਦੇਣ।
ਕੁਰਕੁਰੇ ਕਿਹੜਾ ਲੋਕ ਮੰਗ ਰਹੇ ਆ, ਬੱਚੇ ਕਿਹੜਾ ਕੁਰਕੁਰੇ ਮੰਗ ਰਹੇ?
ਇਹ ਇਹ ਆਦੇ ਸੀ,
ਨਾ ਦੇਣ, ਇੱਕ ਚੀਜ਼ ਦੇ ਦੇਣ, ਵਧੀਆ ਦੇ ਦੇਣ, ਕੋਈ ਦੇ ਦੇਣ।
ਇਹ ਆਦੇ ਸੀ ਖੰਡ ਆਊ, ਚਾਹ ਆਊ, ਚਾਹ ਪੱਤੀ ਆਊ, ਘਰਾਂ ਦੇ ਵਿੱਚ ਆਟਾ ਆਊਗਾ, ਕਣਕ ਦੀ ਥਾਂ ਅਸੀਂ ਆਟਾ ਦੇਵਾਂਗੇ, ਆਟੇ ਦੇ ਨਾਲ ਅਸੀਂ ਚਾਹ ਪੱਤੀ ਦੇਵਾਂਗੇ, ਚਾਹ ਪੱਤੀ ਦੇ ਨਾਲ ਅਸੀਂ ਖੰਡ ਦੇਵਾਂਗੇ। ਖੰਡ ਚਾਹ ਪੱਤੀ ਦਾ ਛੱਡੋ, ਪਿਛਲੇ ਦੋ ਸਾਲਾਂ ਤੋਂ ਇੱਥੋਂ ਦੇ ਪੰਜਾਬ ਦੇ ਲੋਕਾਂ ਨੂੰ ਰਾਸ਼ਨ ਨਹੀਂ ਮਿਲਿਆ। ਜਿਹੜੀ ਪੰਜ ਪੰਜ ਕਿਲੋ ਆ ਰਹੀ ਆ, ਉਹ ਕੋਈ ਸੈਂਟਰ ਸਰਕਾਰ ਦੀ ਜਾਂ ਕੋਈ ਕਿਸੇ ਦੀ ਹੋਰ ਆ, ਉਹ ਉਹ ਦੇ ਰਹੇ ਆ ਤੇ ਸਾਡੇ ਲੋਕਾਂ ਨੂੰ ਆਇਆ ਖਣੀ ਪੰਜਾਬ ਸਰਕਾਰ ਦੀ, ਉਹ ਵੀ ਐਂ ਸਾਬਤ ਕੀਤਾ ਜਾਂਦਾ ਵੀ ਜਿਵੇਂ ਪੰਜਾਬ ਸਰਕਾਰ ਰਾਸ਼ਨ ਦਿੰਦੀ ਹੈ, ਉਹ ਚੀਜ਼ 'ਚ ਵੀ ਐਂ ਸਾਬਤ ਕੀਤਾ ਜਾਂਦਾ। ਪਿਛਲੇ ਲੰਮੇ ਸਮੇਂ ਤੋਂ ਰਾਸ਼ਨ ਆਇਆ ਹੀ ਨਹੀਂ, ਤੇ ਖੰਡ ਚਾਹ ਤਾਂ ਕਿੱਧਰ ਗਈ, ਕਿੱਧਰ ਗਿਆ ਆਟਾ, ਕਿੱਧਰ ਗਿਆ? ਤੇ ਅਸੀਂ ਘਰਾਂ 'ਚ ਡੀਪੂ ਵਾਲੇ ਲਾ ਕੇ ਆਇਆ ਕਰਨਗੇ। ਛੱਡੋ ਘਰਾਂ ਤੇ ਗੋਲੀ ਮਾਰੋ ਤੁਸੀਂ, ਜਿਹੜਾ ਆਉਂਦਾ ਸੀ ਉਹ ਵੀ ਖੋਲਿਆ, ਜਿਹੜਾ ਇਹਨਾਂ ਨੂੰ ਚੰਗਾ ਖਾਣਾ ਮਿਲਦਾ ਸੀ ਉਹ ਵੀ ਖੋਲਿਆ, ਜਿਹੜਾ ਗਰਭਵਤੀ ਭੈਣਾਂ ਕੋਈ ਗਰੀਬ ਘਰਾਂ ਦੇ ਵਿੱਚ ਜਾਂਦੀਆਂ ਸੀ ਉਹ ਵੀ ਖੋਲਿਆ, ਜਿਹੜਾ ਤਿੰਨ ਸਾਲ ਦਾ ਮਾਸੂਮ ਹੈ ਉਹਨੂੰ ਤੁਸੀਂ ਤੋੜ ਕੇ ਕੁਝ ਫੜਾ ਦਿਓ, ਉਹਨੂੰ ਤੁਸੀਂ ਖੋਏ ਦੀ ਟਿੱਕੀ ਦੇ ਦਿਓ ਉਹਨੇ ਮੂੰਹ 'ਚ ਪਾ ਲੈਣੀ ਹੈ, ਉਹਨੂੰ ਤੁਸੀਂ ਜ਼ਹਿਰ ਦੀ ਟਿੱਕੀ ਦੇ ਦਿਓ ਉਹਨੇ ਮੂੰਹ 'ਚ ਪਾ ਲੈਣੀ ਹੈ, ਉਹਨੂੰ ਨਹੀਂ ਪਤਾ ਮੈਨੂੰ ਕੀ ਦਿੰਦੇ ਆ। ਜੇ ਤੁਸੀਂ ਮਾਸੂਮਾਂ ਦਾ ਵੀ ਜਾਨ ਦਾਅ ਤੇ ਲਾ ਕੇ ਜੇ ਤੁਸੀਂ ਆਖਦੇ ਐ ਅਸੀਂ ਅਮੀਰ ਹੋ ਜਾਈਏ, ਤੇ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ। ਇੱਥੇ ਖਾਣਾ ਜਿਹੜਾ ਕੱਲ ਧਾਲੀਵਾਲ ਸਾਹਿਬ ਦਾ ਸੀ, ਤੁਸੀਂ ਮੇਰੇ ਧਿਆਨ ਕਰਿਓ, ਮੇਰੇ ਨੇ ਟਮਾਟਰ ਪਾਇਆ ਦਾ, ਟਮਾਟਰ ਵਾਲਾ ਮੰਤਰੀ ਸਾਨੂੰ ਇੱਥੇ ਆਇਆ ਹੀ ਨਹੀਂ ਕਿਤੇ। ਮਾਂ ਦਾ ਸ਼ੇਰ।
ਉਹ ਉਹ ਐ ਨਹੀਂ ਪੁੱਛਦਾ ਵੀ ਦੇਸੀ ਘਿਓ ਪਾਇਆ, ਦੇਸੀ ਘਿਓ ਪਾਇਆ।
ਉਹ ਟਮਾਟਰ ਚੈੱਕ ਕਰਦਾ ਤੇ ਆਹ ਤਾਂ ਚੈੱਕ ਕਰ ਲੈ, ਟਮਾਟਰ ਪਾਇਆ, ਤੜਕਾ ਲਾਇਆ, ਆਦਾ ਪਾਇਆ, ਗੰਢਾ ਪਾਇਆ, ਤੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਅੱਜ ਅੱਜ ਇਹਦੇ ਬਾਰੇ ਕਿਤੇ ਬੋਲਿਆ ਉਹ ਵੀ ਆਹ ਕੀ ਹੈ? ਟਮਾਟਰ ਚੈੱਕ ਕਰਨ ਤਾਂ ਤੂੰ ਆ ਗਿਆ ਵੀ ਤੜਕਾ ਲੱਗਿਆ ਕਿ ਨਹੀਂ, ਤੇ ਕਿਤੇ ਆਹ ਸਿਸਟਮ ਬਾਰੇ ਬੋਲਿਆ ਭਾਈ ਵੀ ਤਿੰਨ ਸਾਲ ਦਾ ਬੱਚਾ, ਢਾਈ ਸਾਲ ਦਾ ਬੱਚਾ ਹੈ, ਉਹਦੀ ਜ਼ਿੰਦਗੀ ਦਾਅ ਤੇ ਲਾ ਕੇ ਤੁਸੀਂ ਜੇ ਬਿਜ਼ਨਸ ਕਰ ਰਹੇ ਹੋ ਇਸ ਟਾਈਮ, ਤੁਸੀਂ ਪੰਜਾਬ ਦੇ ਲੋਕਾਂ ਨਾਲ ਖਿਲਵਾੜ ਕਰ ਰਹੇ ਹੋ, ਤੇ ਢਾਈ ਸਾਲ ਦੇ ਬੱਚੇ ਨੂੰ ਜਿਵੇਂ ਉਹ ਮਾਸੂਮ ਖਾਈ ਜਾਂਦੇ ਕੁਝ ਫੜਾ ਦਿਓ, ਇਹੋ ਜਿਹਾ ਪੈਸਾ ਕਿੱਥੇ ਭਰੋਗੇ? ਇਹ ਨਿਰਾ ਜ਼ਹਿਰ ਹੈ। ਮਾਨ ਸਾਹਿਬ ਕਮਾ ਲਓ, ਤੁਹਾਡੇ ਸਿਸਟਮ ਦੇ ਵਿੱਚ ਥੱਲੇ ਮੰਤਰੀ ਐ, ਐਮਐਲਏ ਹੈ, ਕੋਈ ਅਧਿਕਾਰੀ ਹੈ, ਕਮਾ ਲਓ। ਜੇ ਕੋਈ ਆਵਾਜ਼ ਚੱਕਦਾ ਤੁਸੀਂ ਪਰਚਾ ਦਰਜ ਕਰਦੇ ਹੋ। ਮਾਲਵਿੰਦਰ ਮਾਲੀ ਨਾ ਆਏ ਹੋਇਆ, ਅੰਗਣਵਾੜੀ ਅਧਿਕਾਰੀ ਮੁਲਾਜ਼ਮ ਨੇ ਜੇ ਆਵਾਜ਼ ਚੱਕੀ ਹੈ ਵੀ ਖਾਣਾ ਮਾੜਾ ਹੈ, ਉਹਦੇ ਤੇ ਹੀ ਤੌਮਤਾਂ ਲਾ ਕੇ ਉਹਨੂੰ ਨੌਕਰੀ ਤੋਂ ਡਿਸਪੈਂਡ ਕਰਤਾ। ਇਹ ਇਸ ਤਰ੍ਹਾਂ ਦੀ ਗੱਲ ਹੈ। ਜੇ ਅਸੀਂ ਆਵਾਜ਼ ਚੱਕਦੇ, ਜੇ ਮੈਂ ਅੱਜ ਜਥੇਬੰਦੀ ਤੋਂ ਬਾਹਰ ਹੋ ਕੇ ਹੁੰਦਾ, ਅੱਜ ਨੂੰ ਮੈਂ ਕਿੱਦਾਂ ਦਾ ਅੰਦਰ ਠੋਕਿਆ ਹੁੰਦਾ। ਮੈਂ ਜਥੇਬੰਦੀ ਕਰਕੇ ਬਚਿਆ ਹੁੰਦਾ, ਮੈਂ ਤਾਂ ਇਹਨਾਂ ਦੇ ਐਂ ਰੜਕਦਾ ਜਿਵੇਂ ਅੱਖ ਦੇ ਵਿੱਚ ਰੋੜ ਪਏ ਜੇ, ਤੇ ਨਹੀਂ ਮੈਨੂੰ ਵੀ ਤੁੰਨਿਆ ਹੁੰਦਾ, ਮੈਨੂੰ ਤਾਂ ਭਾਲਦੇ ਆ ਮੌਕਾ ਮੇਰਾ ਇਹ। ਇਸ ਕਰਕੇ ਆਹ ਹਾਲਾਤ ਹੈ ਪੰਜਾਬ ਦੇ।
ਦੇਖੋ ਜੀ, ਆਪਾਂ ਗੱਲਬਾਤ ਕਰ ਰਹੇ ਤੇ ਸਾਡੀਆਂ ਜਿਹੜੀਆਂ ਭੈਣਾਂ ਆਈਆਂ, ਇਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਭੈਣੇ, ਜਿਹੜਾ ਖਾਣਾ ਆਉਂਦਾ ਕਿਵੇਂ ਲੱਗਦਾ ਹੈ, ਖਾਣ ਯੋਗ ਹੈ?
ਖਾਣਾ ਨਹੀਂ ਜੀ, ਚੰਗਾ ਨਹੀਂ ਆਉਂਦਾ।
ਕਿਵੇਂ
ਗਾ- ਖਾਂਦੇ ਹੀ ਨਹੀਂ ਜਵਾਕ ਜੀ।
ਜਵਾਕ ਖਾਂਦੇ ਨਹੀਂ?
ਨਹੀਂ ਜੀ, ਜਮਾਂ ਬੇਕਾਰ ਖਾਣਾ ਆਉਂਦਾ।
ਹੂੰ ਜਦੋਂ ਪਹਿਲਾਂ ਦੇਸੀ ਘਿਓ ਦੇ ਜਾਣੀ ਕਿ ਪੰਜੀਰੀ ਬਣੀ, ਉਦੋਂ ਤੁਸੀਂ ਲੈ ਕੇ ਜਾਂਦੇ ਹੁੰਦੇ ਸੀ?
ਹਾਂਜੀ। ਹਾਂਜੀ, ਉਹ ਤਾਂ ਵਧੀਆ ਹੁੰਦੀ ਸੀ ਪੰਜੀਰੀ ਤਾਂ।
ਖਾਣ ਲਈ ਸੀ।
ਹਾਂ ਹਾਂਜੀ।
ਤੇ ਜਿਹੜੇ ਹੁਣ ਮੁਰਮਰੇ,
ਜਿਹੜੀ ਹੁਣ ਆਉਂਦੀ ਉਹ ਬੇਕਾਰ ਆਉਂਦਾ ਜਮਾਂ ਸਮਾਨ ਸਮੂਨ।
ਜਿਵੇਂ ਹੁਣ ਦਲੀਆ, ਮੁਰਮਰੇ ਆ, ਪੰਜੀਰੀ ਹੈ, ਇਹ ਤਿੰਨ ਚੀਜ਼ਾਂ ਆ ਰਹੀਆਂ, ਤਿੰਨਾਂ 'ਚ ਕੋਈ ਵੀ ਨਹੀਂ ਸਵਾਦ, ਖਾਣ ਯੋਗ ਨਹੀਂ।
ਉਹ ਨਹੀਂ ਸਹੀ ਆਉਂਦਾ ਜੀ। ਹਾਂ, ਨਹੀਂ ਹੁੰਦਾ ਸਹੀ, ਖਾਂਦੇ ਹੀ ਨਹੀਂ ਜਵਾਕ।
ਤੁਸੀਂ ਲੈ ਕੇ ਨਹੀਂ ਜਾਂਦੇ ਇੱਥੇ ਹੁਣ ਜਿਵੇਂ ਦੱਸ ਰਹੇ ਸੀ?
ਲੈ ਕੇ ਜਾਂਦੇ ਆ ਜੀ।
ਅੱਛਾ, ਜਦੋਂ ਲੈ ਕੇ ਜਾਂਦੇ ਫਿਰ ਖਾਂਦੇ ਤੇ ਖਾਣ ਯੋਗ ਤਾਂ ਨਹੀਂ, ਫਿਰ ਲੈ ਕੇ ਕਿਉਂ ਜਾਂਦੇ ਆ?
ਹੂੰ। ਲੈ ਕੇ ਫਿਰ ਲੈ ਕੇ ਜਾਂਦੇ ਜਦੋਂ ਦੇ ਦਿੰਦੇ ਖਾਣਾ, ਫਿਰ ਲੈ ਕੇ ਜਾਂਦੇ ਬੱਚਿਆਂ ਵਾਸਤੇ।
ਅੱਛਾ ਜੀ, ਕਿਵੇਂ ਲੱਗਦਾ ਮਾਤਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਖਾਣਾ ਨਹੀਂ ਸਹੀ ਆਉਂਦਾ, ਬੱਚੇ ਖਾਂਦੇ ਨਹੀਂ ਜੀ, ਫਿਰ ਲਿਜਾਣ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ ਜੀ।
ਲਿਜਾਣ ਦਾ ਫੇਰ ਹੀ ਫਾਇਦਾ ਜੀ ਬੱਚੇ ਖਾਣ।
ਹੂੰ
ਤੇ ਅਸੀਂ ਲਿਜਾਂਦੇ ਹਾਂ, ਬੱਚੇ ਖਾਂਦੇ ਨਹੀਂ। ਮਿੱਠਾ ਦਲੀਆ ਹੁੰਦਾ ਉਹ ਵੀ ਬੇਕਾਰ ਹੁੰਦਾ, ਨੂਣ ਵਾਲਾ ਉਹ ਵੀ ਬੇਕਾਰ ਹੁੰਦਾ, ਜਿਹੜਾ ਕੁਰਕੁਰੇ ਹੈਗੇ ਉਹਦੇ 'ਚ ਨੂਣ ਵੱਧ ਹੁੰਦਾ, ਉਹ ਨਹੀਂ ਬੱਚੇ ਖਾਂਦੇ।
ਹੂੰ
ਫਿਰ ਲਿਜਾਣ ਦਾ ਤਾਂ ਹੀ ਫਾਇਦਾ, ਸਰਕਾਰ ਦਿੰਦੀ ਆ ਕੋਈ ਢੰਗ ਦੀ ਚੀਜ਼ ਦੇਵੇ, ਫੇਰ ਹੀ ਫਾਇਦਾ ਸਾਨੂੰ ਲਿਜਾਣ ਦਾ।
ਹੂੰ ਜੀ।
ਇਹਨਾਂ ਨੇ ਤਾਂ ਵੰਡਣਾ, ਅਸੀਂ ਲਿਜਾਣਾ ਹੈ ਨਾ।
ਹੂੰ ਹੂੰ
ਜੇ ਇਹਨਾਂ ਨੂੰ ਆਇਆ ਜਿਹੋ ਜਿਹਾ ਉਹੋ ਜਿਹੀ ਦੇਣਗੇ ਤਾਂ
ਹੂੰ ਹੂੰ
ਤੇਰੇ ਹੁਣ ਇਹ ਕਿਹੜਾ ਘਰੋਂ ਲਿਆ ਕੇ ਦੇ ਦੇਣ ਸਾਨੂੰ।
ਜੀ।
ਅਤੇ ਬੱਚੇ ਖਾਂਦੇ ਨਹੀਂ ਜੀ, ਨਾ ਖਿਚੜੀ ਚੰਗੀ ਹੁੰਦੀ ਆ, ਉਹ ਕੌੜੀ ਬਣਦੀ ਹੈ ਜੀ।
ਕੋੜੀ ਬੰਦ ਖਾਣ ਵਾਲਾ ਜੋਗ ਹੀ ਨਹੀਂ ਖਾਣਾ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਭਾਈ?
ਹਾਂਜੀ ਸਰ, ਬੇਕਾਰ ਆਉਂਦਾ ਖਾਣਾ, ਜਵਾਕ ਖਾਂਦੇ ਹੀ ਨਹੀਂ ਬੱਚੇ।
ਹੂੰ ਖਾਂਦੇ ਨਹੀਂ?
ਹਾਂਜੀ, ਸੁੱਟਣਾ ਪੈਂਦਾ ਫਿਰ।
ਸਿੱਟਣਾ ਪੈਂਦਾ ਜੀ।
ਹਾਂਜੀ।
ਜਿਵੇਂ ਕੋਈ ਘਰੇ ਕੁੱਕੜ ਰੱਖੇ, ਉਹਨਾਂ ਨੂੰ ਪਾ ਦਿਆ ਕਰੋ।
ਹਾਂਜੀ, ਉਹਨਾਂ ਨੂੰ ਪਾ ਦਿੰਦੇ ਹੁੰਦੇ ਹਾਂ।
ਕੁੱਕੜ ਖਾ ਜਾਂਦੇ?
ਹਾਂਜੀ।
ਕਿਵੇਂ?
ਪਸ਼ੂਆਂ ਨੂੰ ਪਾਉਂਦੇ ਅਸੀਂ ਤਾਂ।
ਪਸ਼ੂ ਨੂੰ ਪਾ ਦਿੰਦੇ ਆ?
ਹਾਂਜੀ।
ਆਪ ਨਹੀਂ ਖਾਂਦੇ?
ਨਹੀਂ, ਆਪ ਪਸ਼ੂ ਤਾਂ ਖਾ ਹੀ ਲੈਂਦੇ ਵਿਚਾਰੇ, ਜੋ ਜਿਹਾ ਪਾ ਦਈਏ।
ਪਸ਼ੂ ਖਾ ਲੈਂਦੇ ਖੁਸ਼ ਹੋ ਕੇ? ਅੱਛਾ ਅੱਛਾ, ਚਲੋ। ਕਿਵੇਂ ਲੱਗਦਾ ਪਾਣੀ ਦਾ ਖਾਣਾ?
ਬੇਕਾਰ ਹੀ ਆਉਂਦਾ ਫਿਰ ਖਾਣਾ।
ਖਾਣਾ ਨਹੀਂ ਜੀ।
ਨਹੀਂ ਖਾਣਾ।
ਮਾਨ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਤਾਂ ਵਾਅਦੇ ਤਾਂ ਬਹੁਤ ਵੱਡੇ ਵੱਡੇ ਕਰਦੇ ਸੀ, ਸਾਡੀ ਸਰਕਾਰ ਲੈ ਕੇ ਉਹ ਗਰੀਬਾਂ ਦੀ ਸਰਕਾਰ, ਉਹ ਪਿੰਡਾਂ 'ਚੋਂ ਚੱਲਿਆ ਕਰੂ ਸਰਕਾਰ ਹੋਊਗੀ, ਪਰ ਹਾਲ ਵੇਖ ਲਓ, ਸਿਸਟਮ ਵੇਖ ਲਓ, ਸਾਰਾ ਜਾਣੀ ਕਿ ਖਰਾਬ ਹੋਇਆ ਪਿਆ। ਖਾਣਾ ਖਾਣ ਯੋਗ ਨਹੀਂ, ਘਰਾਂ ਦੇ ਵਿੱਚ ਲੈ ਕੇ ਜਾਂਦੇ, ਉਹ ਕਹਿੰਦੇ ਸਾਡੇ ਪਸ਼ੂ ਨਹੀਂ ਖਾਂਦੇ, ਜਾਨਵਰ ਨਹੀਂ ਖਾਂਦੇ, ਇਮਾਰਤਾਂ ਡਿੱਗੀ ਜਾਂਦੀਆਂ ਆਂਗਣਵਾੜੀ ਦੀਆਂ। ਸਰਕਾਰ ਕਿੱਥੇ ਸੁੱਤੀ ਪਈ ਆ, ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਸਰਕਾਰ ਨੂੰ ਹਰੇਕ ਜਾਣੀ ਕਿ ਚੂਨਾ ਲਾਈ ਜਾ ਰਿਹਾ ਜਿਹੜੇ ਇਹਨਾਂ ਦੇ ਛੋਟੇ ਅਫਸਰ ਆ। ਤਾਂ ਤੱਕ ਤਾਂ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ, ਪਹੁੰਚ ਨਹੀਂ ਹੁੰਦੀ ਤਾਂ ਤੱਕ ਤਾਂ ਜਿਹੜੇ ਜਿਹੜੇ ਥੱਲੜੇ ਅਫਸਰ ਆ, ਤਾਂ ਤੱਕ ਜਿਹੜੀਆਂ ਲਿਖਤਾਂ ਹੁੰਦੀਆਂ, ਪੜਤਾਂ ਹੁੰਦੀਆਂ, ਲਿਖ ਕੇ ਪ੍ਰਪੋਜ਼ਲਾਂ ਲਿਖ ਕੇ ਭੇਜਣੀਆਂ ਹੁੰਦੀਆਂ, ਉਹ ਤਾਂ ਭੇਜਦੇ ਨਹੀਂ, ਉਹ ਤਾਂ ਥੱਲੇ ਜਾਣੀ ਕਿ ਦਬੀਆਂ ਰਹਿ ਜਾਂਦੀਆਂ। ਸਰਕਾਰ ਨੂੰ ਤੱਕ ਜੇ ਪਹੁੰਚੇ ਤਾਂ ਸ਼ਾਇਦ ਇਹ ਗੱਲ ਦਾ ਹੱਲ ਵੀ ਹੋ ਜਾਏ। ਨਵੀਂ ਵੀਡੀਓ ਦੇ ਨਾਲ ਆਪਾਂ ਫਿਰ ਮਿਲਾਂਗੇ, ਤਦ ਤੱਕ ਇਜਾਜ਼ਤ ਦਿਓ, ਧੰਨਵਾਦ।